ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਮਿੱਤਰ ਪਿਆਰਿਓ? ਅੱਜ ਆਪਾਂ ਵੱਢਦੇ ਹਾਂ ਮੂੰਗੀ। ਮੂੰਗੀ ਵੱਢਦੇ ਹਾਂ ਬਾਈ, ਮੂੰਗੀ। ਵਿਸ਼ਾਲ ਕੰਬਾਈਨ ਧਰਮਗੜ੍ਹ ਤੋਂ। ਵਿਸ਼ਾਲ ਕੰਬਾਈਨ। ਬਾਈ ਦਾ ਨੰਬਰ ਮੈਂ ਲਾ ਦੂੰਗਾ। ਪਿੰਡ ਧਰਮਗੜ੍ਹ, CMO ਕਹਿੰਦੇ ਨੇ ਬਾਈ ਨੂੰ, ਚਮਕੌਰ। ਵਿਸ਼ਾਲ ਕੰਬਾਈਨ। ਬਾਈ ਆਹ ਲੈ ਲਾਂਗੇ ਸਕਰੀਨਸ਼ਾਟ ਇੱਥੋਂ। ਤੇ ਆਪਾਂ ਵੱਢੀ ਮੂੰਗੀ। ਤਰੀਕ 19 ਤੇ ਸਾਉਣ 4 ਹੋ ਗਿਆ ਅੱਜ। 4 ਸਾਉਣ ਹੋ ਗਿਆ। ਮੂੰਗੀ ਵੱਢਦੇ ਹਾਂ ਅੱਜ ਆਪਾਂ। ਖੇਤੀਬਾੜੀ ਨੂੰ ਪਿਆਰ ਕਰਨ ਵਾਲੇ ਫਾਰਮਿੰਗ ਬੰਦੇ, ਫਾਰਮਰ ਸਾਰੇ ਆਪਣੇ ਪੇਜ ਨੂੰ ਫਾਲੋ ਕਰ ਲਿਓ, YouTube channel ਨੂੰ ਸਬਸਕ੍ਰਾਈਬ ਕਰ ਦਿਓ। ਤੇ ਆਪਣੇ ਪਿੰਡ ਧਰਮਗੜ੍ਹ ਤੋਂ ਇਹਨਾਂ ਦੀ ਵਿਸ਼ਾਲ ਕੰਬਾਈਨ ਹੈ, ਉਹ ਆਪਣੀ ਮੂੰਗੀ ਵੱਢਣ ਆਈ ਹੋਈ ਆ ਭਰਾਵੋ। ਬਾਈ ਜਿਹਨੂੰ CMO ਕਹਿੰਦੇ ਨੇ, CMO Chamkaur ਹੈ ਬਾਈ ਦਾ ਨਾਮ, ਉਹਨਾਂ ਦੀ ਮਸ਼ੀਨ ਆਈ ਹੋਈ ਆ ਆਪਣੀ ਮੂੰਗੀ ਵੱਢਣ। ਤੇ ਮੂੰਗੀ ਦੇ ਕੇਰ ਦੀ ਆਪਾਂ ਉਹ ਵੀ ਵੀਡੀਓ ਸ਼ੇਅਰ ਕਰਾਂਗੇ ਤੁਹਾਡੇ ਨਾਲ। ਤੇ ਪੇਜ ਫੋਲੋ ਕਰ ਲਿਓ, YouTube channel subscribe ਜ਼ਰੂਰ ਕਰ ਲਿਓ। ਬਹੁਤ ਬਹੁਤ ਧੰਨਵਾਦ ਮਿੱਤਰ ਪਿਆਰਿਆਂ ਦਾ। ਤੇ ਅਗਲੀਆਂ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਸਬਸਕ੍ਰਾਈਬ ਕਰ ਲਿਓ, YouTube channel ਨੂੰ ਤੇ ਪੇਜ ਨੂੰ ਫੋਲੋ ਕਰ ਦਿਓ। ਬਹੁਤ ਬਹੁਤ ਧੰਨਵਾਦ ਜੀ, ਜਿਉਂਦੇ ਵਸਦੇ ਰਹੋ।